ਸਭ ਇੱਥੇ ਪਹੁੰਚੇ ਨੇ, ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ। ਜਗਪਾਲ ਸਿੰਘ ਜੀ ਵੀ, ਅ, ਬਹੁਤ ਵੱਡਾ ਘਾਟਾ ਪਿਆ ਜੀ, ਤੁਸੀਂ ਤਾਂ ਕਾਫੀ ਕੰਮ ਕੀਤਾ ਹੈ ਭੱਲਾ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਅੱਛੀ ਕੁਛ ਨਹੀਂ ਕਹਿ ਸਕਦੇ ਕਿਉਂਕਿ ਹੁਣ ਆਪਾਂ ਕੋਈ ਪ੍ਰਮੋਸ਼ਨ ਤਾਂ ਕਰ ਰਹੇ ਨਹੀਂ। ਭਰਾ ਨੂੰ ਅੰਤਮ ਵਿਦਾਇਗੀ ਦੇਣ ਆਏ ਸੀਗੇ, ਦੇ ਚਲੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼।
ਕੋਈ ਆਖਰੀ ਵਾਰ ਕੁਛ ਯਾਦ ਹੈ, ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਉਹਨਾਂ ਨਾਲ?
ਮੈਂ ਮੇਰੇ ਖਿਆਲ 'ਚ ਕੁਛ ਹੋ ਗਏ ਦੋ ਤਿੰਨ ਸਾਲ, ਅ, ਕੀ ਬਣੂ ਪੂਨੀਆਂ ਦਾ, ਬਸ ਉਹਦੇ ਸੋਚ ਸੈੱਟ 'ਤੇ ਅਸੀਂ ਇਕੱਠੇ ਹੋਏ ਹਾਂ, ਇਕੱਠੇ ਨੇ ਕੰਮ ਵੀ ਕੀਤਾ ਇੱਕ ਸੀ ਤੇ ਬਾਕੀ ਚਲੋ ਵਾਹਿਗੁਰੂ ਦੀ ਮਰਜ਼ੀ ਹੈ। ਛੋਟੇ ਸੀ ਉਮਰ 'ਚ।
ਸਭ ਇੱਥੇ ਪਹੁੰਚੇ ਨੇ, ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ। ਜਗਪਾਲ ਸਿੰਘ ਜੀ ਵੀ, ਅ, ਬਹੁਤ ਵੱਡਾ ਘਾਟਾ ਪਿਆ ਜੀ, ਤੁਸੀਂ ਤਾਂ ਕਾਫੀ ਕੰਮ ਕੀਤਾ ਹੈ ਭੱਲਾ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਅੱਛੀ ਕੁਛ ਨਹੀਂ ਕਹਿ ਸਕਦੇ ਕਿਉਂਕਿ ਹੁਣ ਆਪਾਂ ਕੋਈ ਪ੍ਰਮੋਸ਼ਨ ਤਾਂ ਕਰ ਰਹੇ ਨਹੀਂ। ਭਰਾ ਨੂੰ ਅੰਤਮ ਵਿਦਾਇਗੀ ਦੇਣ ਆਏ ਸੀਗੇ, ਦੇ ਚਲੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼।
ਕੋਈ ਆਖਰੀ ਵਾਰ ਕੁਛ ਯਾਦ ਹੈ, ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਉਹਨਾਂ ਨਾਲ?
ਮੈਂ ਮੇਰੇ ਖਿਆਲ 'ਚ ਕੁਛ ਹੋ ਗਏ ਦੋ ਤਿੰਨ ਸਾਲ, ਅ, ਕੀ ਬਣੂ ਪੂਨੀਆਂ ਦਾ, ਬਸ ਉਹਦੇ ਸੋਚ ਸੈੱਟ 'ਤੇ ਅਸੀਂ ਇਕੱਠੇ ਹੋਏ ਹਾਂ, ਇਕੱਠੇ ਨੇ ਕੰਮ ਵੀ ਕੀਤਾ ਇੱਕ ਸੀ ਤੇ ਬਾਕੀ ਚਲੋ ਵਾਹਿਗੁਰੂ ਦੀ ਮਰਜ਼ੀ ਹੈ। ਛੋਟੇ ਸੀ ਉਮਰ 'ਚ।
ਸਭ ਇੱਥੇ ਪਹੁੰਚੇ ਨੇ, ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ। ਜਗਪਾਲ ਸਿੰਘ ਜੀ ਵੀ, ਅ, ਬਹੁਤ ਵੱਡਾ ਘਾਟਾ ਪਿਆ ਜੀ, ਤੁਸੀਂ ਤਾਂ ਕਾਫੀ ਕੰਮ ਕੀਤਾ ਹੈ ਭੱਲਾ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਅੱਛੀ ਕੁਛ ਨਹੀਂ ਕਹਿ ਸਕਦੇ ਕਿਉਂਕਿ ਹੁਣ ਆਪਾਂ ਕੋਈ ਪ੍ਰਮੋਸ਼ਨ ਤਾਂ ਕਰ ਰਹੇ ਨਹੀਂ। ਭਰਾ ਨੂੰ ਅੰਤਮ ਵਿਦਾਇਗੀ ਦੇਣ ਆਏ ਸੀਗੇ, ਦੇ ਚਲੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼।
ਕੋਈ ਆਖਰੀ ਵਾਰ ਕੁਛ ਯਾਦ ਹੈ, ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਉਹਨਾਂ ਨਾਲ?
ਮੈਂ ਮੇਰੇ ਖਿਆਲ 'ਚ ਕੁਛ ਹੋ ਗਏ ਦੋ ਤਿੰਨ ਸਾਲ, ਅ, ਕੀ ਬਣੂ ਪੂਨੀਆਂ ਦਾ, ਬਸ ਉਹਦੇ ਸੋਚ ਸੈੱਟ 'ਤੇ ਅਸੀਂ ਇਕੱਠੇ ਹੋਏ ਹਾਂ, ਇਕੱਠੇ ਨੇ ਕੰਮ ਵੀ ਕੀਤਾ ਇੱਕ ਸੀ ਤੇ ਬਾਕੀ ਚਲੋ ਵਾਹਿਗੁਰੂ ਦੀ ਮਰਜ਼ੀ ਹੈ। ਛੋਟੇ ਸੀ ਉਮਰ 'ਚ।
ਸਭ ਇੱਥੇ ਪਹੁੰਚੇ ਨੇ, ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ। ਜਗਪਾਲ ਸਿੰਘ ਜੀ ਵੀ, ਅ, ਬਹੁਤ ਵੱਡਾ ਘਾਟਾ ਪਿਆ ਜੀ, ਤੁਸੀਂ ਤਾਂ ਕਾਫੀ ਕੰਮ ਕੀਤਾ ਹੈ ਭੱਲਾ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਅੱਛੀ ਕੁਛ ਨਹੀਂ ਕਹਿ ਸਕਦੇ ਕਿਉਂਕਿ ਹੁਣ ਆਪਾਂ ਕੋਈ ਪ੍ਰਮੋਸ਼ਨ ਤਾਂ ਕਰ ਰਹੇ ਨਹੀਂ। ਭਰਾ ਨੂੰ ਅੰਤਮ ਵਿਦਾਇਗੀ ਦੇਣ ਆਏ ਸੀਗੇ, ਦੇ ਚਲੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼।
ਕੋਈ ਆਖਰੀ ਵਾਰ ਕੁਛ ਯਾਦ ਹੈ, ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਉਹਨਾਂ ਨਾਲ?
ਮੈਂ ਮੇਰੇ ਖਿਆਲ 'ਚ ਕੁਛ ਹੋ ਗਏ ਦੋ ਤਿੰਨ ਸਾਲ, ਅ, ਕੀ ਬਣੂ ਪੂਨੀਆਂ ਦਾ, ਬਸ ਉਹਦੇ ਸੋਚ ਸੈੱਟ 'ਤੇ ਅਸੀਂ ਇਕੱਠੇ ਹੋਏ ਹਾਂ, ਇਕੱਠੇ ਨੇ ਕੰਮ ਵੀ ਕੀਤਾ ਇੱਕ ਸੀ ਤੇ ਬਾਕੀ ਚਲੋ ਵਾਹਿਗੁਰੂ ਦੀ ਮਰਜ਼ੀ ਹੈ। ਛੋਟੇ ਸੀ ਉਮਰ 'ਚ।
ਸਭ ਇੱਥੇ ਪਹੁੰਚੇ ਨੇ, ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ। ਜਗਪਾਲ ਸਿੰਘ ਜੀ ਵੀ, ਅ, ਬਹੁਤ ਵੱਡਾ ਘਾਟਾ ਪਿਆ ਜੀ, ਤੁਸੀਂ ਤਾਂ ਕਾਫੀ ਕੰਮ ਕੀਤਾ ਹੈ ਭੱਲਾ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਅੱਛੀ ਕੁਛ ਨਹੀਂ ਕਹਿ ਸਕਦੇ ਕਿਉਂਕਿ ਹੁਣ ਆਪਾਂ ਕੋਈ ਪ੍ਰਮੋਸ਼ਨ ਤਾਂ ਕਰ ਰਹੇ ਨਹੀਂ। ਭਰਾ ਨੂੰ ਅੰਤਮ ਵਿਦਾਇਗੀ ਦੇਣ ਆਏ ਸੀਗੇ, ਦੇ ਚਲੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼।
ਕੋਈ ਆਖਰੀ ਵਾਰ ਕੁਛ ਯਾਦ ਹੈ, ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਉਹਨਾਂ ਨਾਲ?
ਮੈਂ ਮੇਰੇ ਖਿਆਲ 'ਚ ਕੁਛ ਹੋ ਗਏ ਦੋ ਤਿੰਨ ਸਾਲ, ਅ, ਕੀ ਬਣੂ ਪੂਨੀਆਂ ਦਾ, ਬਸ ਉਹਦੇ ਸੋਚ ਸੈੱਟ 'ਤੇ ਅਸੀਂ ਇਕੱਠੇ ਹੋਏ ਹਾਂ, ਇਕੱਠੇ ਨੇ ਕੰਮ ਵੀ ਕੀਤਾ ਇੱਕ ਸੀ ਤੇ ਬਾਕੀ ਚਲੋ ਵਾਹਿਗੁਰੂ ਦੀ ਮਰਜ਼ੀ ਹੈ। ਛੋਟੇ ਸੀ ਉਮਰ 'ਚ।